ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸੋਮਵਾਰ ਦਾ ਤੇ ਟਾਈਮ ਹੋ ਗਿਆ ਬਾਰਾਂ ਵੱਜ ਗਏ। ਬਾਕੀ ਆਪਾਂ ਕੰਮ ਧੰਦਾ ਸਾਰਾ ਨਿਬੇੜ ਲਿਆ ਸੀਗਾ ਤੇ ਕੱਪੜੇ ਧੋਤੇ। ਕੱਪੜੇ ਤਾਂ ਨਾ ਮੇਰੇ ਰੋਜ਼ ਹੀ ਹੋਏ ਰਹਿੰਦੇ ਨੇਗੇ। ਮੈਂ ਅੱਜ ਹਰਮਨ ਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਕੱਪੜੇ ਪਤਾ ਨਹੀਂ ਕਿੱਥੋਂ ਨਿਕਲੀ ਜਾਂਦੇ। ਆਪਾਂ ਵਿਆਹ 'ਤੇ ਜਾਣ ਕਰਕੇ ਨਾ ਹਰਮਨ ਨੂੰ ਦੋ ਦਿਨ ਪ੍ਰੈਸ ਕਰਦੀ ਨੂੰ ਹੋ ਗਏ, ਵਿੱਚ ਦੀ ਤੋਂ ਪਹਿਲਾਂ ਕੀਤੀ, ਕੁਛ ਅੱਜ ਰਹਿ ਗਈ ਸੀ ਥੋੜ੍ਹੀ ਜਿਹੀ ਪ੍ਰੈਸ, ਉਹ ਕਰਨ ਲੱਗ ਗਈ। ਹਰਮਨ ਦੀ ਸਹੇਲੀ ਆ ਗਈ, ਉਹ ਹੱਸਣ ਲੱਗ ਗਈ, ਮੇਰੀ ਤਾਂ ਪ੍ਰੈਸ ਹੀ ਨਹੀਂ ਮੁੱਕਦੀ ਹੈਗੀ, ਅਸੀਂ ਵੀ ਜਾਣਾ ਕਰਕੇ, ਕਹਿੰਦੀ ਕਿੰਨੇ ਵਾਰੀ ਕਰਤੀ ਮੈਂ ਕੱਪੜੇ। ਮੈਂ ਕਿਹਾ ਮੇਰੇ ਧੋਣ ਵਾਲੇ ਨਹੀਂ ਮੁੱਕਦੇ, ਪਤਾ ਨਹੀਂ ਮੈਂ ਕਿਹਾ ਮੈਂ ਧੋਈ ਕੀ ਜਾਂਦੀ ਹਾਂ ਮੈਂ। ਉਹ ਕਹਿੰਦੀ, ਉਹ ਹਰਮਨ ਦੀ ਸਹੇਲੀ ਕਹਿੰਦੀ ਆਂਟੀ ਤੈਨੂੰ ਪਤਾ ਨਹੀਂ ਕੀ ਧੋਈ ਜਾਂਦੀ ਆ। ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਲੱਗਦਾ ਕੀ ਧੋਈ ਜਾਂਦੀ ਹਾਂ ਮੈਂ, ਵੀ ਰੋਜ਼ ਕੱਪੜੇ ਧੋਨੀ ਆ ਮੈਂ, ਮੈਨੂੰ ਪਤਾ ਹੀ ਨਹੀਂ ਲੱਗਦਾ, ਨਿਕਲੀ ਹੀ ਜਾਂਦੇ ਨੇਗੇ। ਕੁਛ ਐਂ ਜੇ ਜਾਣ ਕਰਕੇ ਮੈਨੂੰ ਆਇਆ ਵੀ ਹੈ ਨਾ ਵੀ ਧੋਣ ਵਾਲੇ ਕਾਹਨੂੰ ਛੱਡ ਕੇ ਜਾਵਾਂਗੇ। ਅੱਜ ਵੀ ਮੈਂ ਉੱਪਰਲਾ ਸ਼ਾਲ ਕੋਟੀ ਲਾ ਕੇ ਸਾਰਾ ਕੁਛ ਧੋਤਾ ਵੀ ਆਪਾਂ ਹੁਣ ਇੱਦੂ ਬਾਅਦ ਤਾਂ ਲੈਣਾ ਨਹੀਂ ਹੈਗਾ। ਸ਼ਾਮ ਨੂੰ ਚਾਰ ਕੁ ਵਜੇ ਅਸੀਂ ਜਾਵਾਂਗੇ ਅੱਜ। ਅਤੇ ਬਸ ਵੀ ਜਿਹੜੇ ਪਾਏ ਹੋਏ ਨੇ ਬਸ ਉਹੀ ਕੱਪੜੇ ਰਹਿ ਜਾਣਗੇ ਸਾਡੇ ਤਿੰਨਾਂ ਚਾਰਾਂ ਜਾਣਿਆਂ ਦੇ। ਚਲੋ ਲਾ ਕੇ ਰੱਖ ਜਾਂਗੇ ਅਤੇ ਉਸ ਤੋਂ ਬਾਅਦ ਮੇਰੀ ਨਣਦ ਆ ਜੂਗੀ, ਉਹ ਦੋ ਦਿਨ ਬਾਅਦ ਆਊ। ਕਹਿੰਦੀ ਚੱਲ ਕੱਪੜੇ ਜਿਹੜੇ ਤੁਸੀਂ ਲਾਓਗੇ ਉਹ ਰੱਖ ਜਿਓ। ਤਾਂ ਹੋਰ ਵੀ ਕਹਿੰਦੀ ਸੀ, ਕਹਿੰਦੀ ਚੱਲ ਵੀ ਤੁਸੀਂ ਬਾਗ ਜਿਓ ਬਾਹਲਾ ਨਾ ਲੀੜਾ ਕੱਪੜਾ ਉਹ ਕਰਿਓ, ਮੈਂ ਧੋ ਦੂੰਗੀ ਬਾਅਦ 'ਚ ਆ ਕੇ। ਮੈਂ ਕਿਹਾ ਚੱਲ ਨਹੀਂ, ਅਸੀਂ ਇੰਨਾ ਨਹੀਂ ਛੱਡ ਕੇ ਜਾਂਦੇ ਹੈਗੇ। ਅਤੇ ਆਪਾਂ ਘਰ ਦੀ ਸਾਫ਼ ਸਫਾਈ ਵੀ ਕਰਤੀ ਸਾਰੀ, ਬਸ ਉਹ ਝਾੜੂ ਪੋਚਾ ਕਰ ਦਿਆ ਕਰੂਗੀ। ਅਤੇ ਫਿਰ ਉਹਦਾ ਮੁੰਡਾ ਆਊਗਾ ਨਾ ਨਾਲ, ਉਹਦੀ ਪੜ੍ਹਾਈ ਦਾ ਔਖਾ ਫਿਰ ਬਾਹਲੇ ਦਿਨ ਵੀ ਨਹੀਂ। ਕਹਿੰਦੀ ਹੁਣ ਵੀ ਤੁਸੀਂ ਤਾਂ ਵੱਧ ਦਿਨ ਲਾਓਗੇ, ਕਹਿੰਦੀ ਮੈਂ ਤੁਹਾਡੇ ਆਉਂਦਿਆਂ ਨੂੰ ਘਰੇ ਹੋਵਾਂ, ਚੱਲ ਮੈਂ ਇਸ ਹਿਸਾਬ ਨਾਲ ਆ ਜੂੰਗੀ। ਫਿਰ ਉਹ ਆ ਜੂਗੀ, ਵੀਰਵਾਰ ਨੂੰ ਆਊਗੀ, ਵੀਰਵਾਰ ਨੂੰ ਆਊਗੀ ਉਹ। ਸ਼ੁੱਕਰਵਾਰ ਦੀ ਜਾਗੋ ਹੈ, ਸ਼ਨੀਵਾਰ ਦੇ ਨਾਲ ਵਿਆਹ ਹੈਗਾ, ਐਤਵਾਰ ਸੋਮਵਾਰ ਤੱਕ ਮੁੜਾਂਗੇ ਅਸੀਂ। ਫਿਰ ਇੰਨੇ ਦਿਨ ਉਹਨੂੰ ਰਹਿਣਾ ਔਖਾ ਸੀਗਾ। ਅਤੇ ਹੁਣ ਬਸ ਹਰਮਨ ਤਾਂ ਕੇਸੀ ਨਹਾ ਲਈ ਅਤੇ ਜੋਤ ਗਿਆ ਹੋਇਆ ਗਾ ਸਕੂਲ। ਮੈਂ ਹਜੇ ਕੇਸੀ ਵੀ ਨਹਾਉਣਾ, ਮੈਂ ਨਾ ਥੋੜ੍ਹੀ ਜਿਹੀ ਮਹਿੰਦੀ ਵੀ ਲਾਉਣੀ ਆ ਹਜੇ। ਬਾਕੀ ਮੈਂ ਕੰਮ ਨਿਬੇੜ ਲਏ, ਥੋੜ੍ਹੀ ਥੋੜ੍ਹੀ ਲਾਉਣੀ ਹੈ, ਲਾਏ ਨੂੰ ਥੋੜ੍ਹੇ ਦਿਨ ਹੀ ਹੋਏ ਨੇ ਮੈਨੂੰ। ਅਤੇ ਬਸ ਕੋਈ ਕੋਈ ਵਾਲ ਜਿਹਾ ਦੀਂਦਾ ਗਾ ਚਿੱਟਾ ਜਿਹਾ, ਥੋੜ੍ਹੀ ਥੋੜ੍ਹੀ ਲਾ ਕੇ ਨਾ ਮੈਂ ਪਾਣੀ ਮੇਰਾ ਗਰਮ ਧਰਿਆ ਪਿਆ ਹੈਗਾ, ਮੈਂ ਵੀ ਸਿਰ ਨਹਾ ਲੂੰਗੀ। ਅਤੇ ਜੋਤ ਸਕੂਲੋਂ ਛੁ ਫੋਨ ਕੀਤਾ ਹੋਇਆ ਗਾ, ਤਾਂ ਉਹਨੇ ਛੁੱਟੀ ਲਈ ਹੈਗੀ ਹਫ਼ਤੇ ਦੀ। ਅਤੇ ਉਹਦੇ ਸਰ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦਾ ਵੀ ਅਸੀਂ ਭੇਜ ਦਿਆਂਗੇ ਇੱਕ ਵਜੇ ਦੇ ਨੇੜੇ ਤੇੜੇ ਭੇਜ ਦਾਂਗੇ ਇਹਨੂੰ। ਉਹਦੀ ਤਿਆਰੀ ਬਹੁਤ ਔਖੀ ਹੈ ਕਰਨੀ, ਅਸੀਂ ਤਾਂ ਛੇਤੀ ਹੋ ਜਾਂਗੇ, ਉਹ ਬਹੁਤ ਨਗੋਚਾ ਕਰੂਗਾ, ਪਤਾ ਨਹੀਂ ਕੀ ਕਰੂਗਾ, ਪਟਕਾ ਬਣਾਊਗਾ, ਪੱਗ ਬਣਾਊਗਾ। ਪੱਗ ਬਣਾਉਣ ਅੱਜ ਉਹਨੂੰ ਕੋਈ ਮਿਲਣਾ ਨਹੀਂ ਹੈਗਾ ਸ਼ਾਇਦ, ਆਪ ਉਹਨੂੰ ਬੰਨਣੀ ਨਹੀਂ ਆਉਂਦੀ, ਪਸੰਦ ਨਹੀਂ ਕਰਦਾ ਛੇਤੀ ਛੇਤੀ, ਨਹੀਂ ਐ ਤਾਂ ਘਰੇ ਵੀ ਬੰਨ੍ਹ ਦੇਣ, ਪਰ ਪਸੰਦ ਨਹੀਂ ਕਰਦਾ।
ਪਟਕਾ ਬੰਨ੍ਹ ਕੇ ਲੈ ਜਾਂਗੇ ਅੱਜ ਉਹਨੂੰ। ਤੇ ਬਸ ਤੋਂ ਤੋਂ ਉਸ ਤੋਂ ਬਾਅਦ ਦੇਖਦੇ ਹਾਂ ਕੀ ਵੀਡੀਓ ਬਣਾਉਂਦੇ ਆ। ਜੇ ਤਾਂ ਅਸੀਂ ਤਿਆਰ ਹੁੰਦਿਆਂ ਨੇ ਬਣਾਈ ਤਾਂ ਉਹ ਦਿਖਾਵਾਂਗੇ, ਨਹੀਂ ਫਿਰ ਉੱਥੇ ਜਾ ਕੇ ਮਿਲਾਂਗੇ, ਦਿਖਾਵਾਂਗੇ ਤੁਹਾਨੂੰ ਭੈਣ ਦਾ ਘਰ ਪਰਿਵਾਰ। ਚਲੋ ਜੀ, ਫੇਰ ਮਿਲਾਂਗੇ। ਲਓ ਜੀ, ਕੱਪੜੇ ਮੈਂ ਪਾ ਲਏ ਸੀਗੇ, ਸਿਰ ਬਾਹਣਾ ਰਹਿ ਗਿਆ ਹਜੇ ਮੇਰਾ। ਆਪ ਸਾਰੇ ਤਿਆਰ ਹੋਈ ਜਾਂਦੇ ਰਹੇ, ਮੈਨੂੰ ਕੁਝ ਨਹੀਂ ਕਰਨ ਦੇ। ਪਹਿਲਾਂ ਜੋਤ ਕਰਿਆ ਤਿਆਰ, ਇਹ ਤਾਂ ਪਟਕਾ ਪਟਕਾ ਬੰਨਿਆ
ਮੇਰੇ ਕਣੀ ਘਮਾਤਾ ਸਾਰੀ ਹਾਈ ਮੈਂ ਹਾਂ ਮੇਰੇ ਵਾਲ।
ਤੇ ਇਹ ਆਪਣਾ ਸਮਾਨ ਤਿਆਰ ਕਰਿਆ ਪਏਗਾ ਸਾਰਾ। ਬੈਗਾਂ 'ਚ ਕੱਪੜੇ ਪਾਏ ਪਏ ਨੇ। ਹੁਣ ਇਹ ਤਾਂ ਜੁੱਤੀਆਂ ਡੱਬੇ ਸਣੇ ਪਾ ਲਈਆਂ ਤੇ ਕੱਢ ਕੇ ਪਾਈਆਂ ਨੇ।
ਹਾਂ, ਉਹ ਘਰੇ ਵਾਲੇ ਤਾਂ ਹੀ ਨੇ ਬਾਕੀ।
ਆਹ ਕੋਟੀ ਮੈਂ ਰੱਖਦੀ ਬਾਹਰ ਹੀ, ਮੈਂ ਪਾ ਕੇ ਲੈ ਕੇ ਜਾਊਂ ਜਾਂਦੀ ਹਾਂ।
ਮੇਰੀ
ਲੈ ਗਏ ਉਹ ਵੱਡੇ ਬੈਗ ਤਾਂ ਲੈ ਗਏ ਹਨਾ। ਆਹ ਲਿਫਾਫਾ ਪਿਆ ਨਹੀਂ ਉਹ 'ਚ ਫਿਰ?
ਹਾਂ। ਨਾ।
ਬਸ ਹੋਰ ਤਾਂ ਨਹੀਂ ਕੁਛ ਰਿਹਾ?
ਨਾ।
ਆਹ ਤਿੰਨ ਨਗ ਰਹਿ ਗਏ ਹਜੇ ਵੀ।
ਬਸ ਇਹੀ ਨੇ।
ਚੱਲ ਪਰਸ ਵੀ ਮੇਰਾ ਵੱਡੀ ਚ ਧਰਿਆ ਚੰਗਾ।
ਚੰਗਾ।
ਹੋਰ ਤਾਂ ਨਹੀਂ ਕੁਛ ਰਿਹਾ?
ਆ ਚੁੰਨੀ।
ਤੇ ਕੋਟੀ ਧਰਿਆ ਤੂੰ ਆਪਦੀ?
ਹੂੰ।
ਚੁੰਨੀ ਥੱਲੇ ਡਿੱਗੀ ਪਈ ਸੀ ਮੇਰੀ, ਇਹ ਤਾਂ ਲੈਣੀ ਐ ਮੈਂ ਉੱਤੇ।
ਆ ਫੁੱਲ ਲੈ ਜਾਈ ਲੈ ਜਾ।
ਆ ਲੈ ਜੀ ਜਾ ਆ ਮੰਜਾ ਬਰਾਂਡੇ 'ਚ ਕਰ ਦੇ।
ਡਾਂਟ ਕੇ ਨਹੀਂ।
ਆ ਜਾ ਹਰਮਨ। ਚੱਲ ਮੈਂ ਚੱਕ ਫੇਰ ਲੈ ਜੂ ਉੱਥੇ ਧਰ ਦੇ, ਮੈਂ ਆਪੇ ਧੋ ਦੂੰ ਤੜਕੇ।
ਨਾ ਫੜੇਗੀ ਹੁਣੀ, ਉਹ ਚੱਕ ਲਈ ਫਿਰ ਝਾਲਟੀ ਮੈਂ ਧਰ ਦਿੰਦੀ ਆ ਉੱਤੇ ਕੁਰਸੀ ਤੇ। ਆ ਕੋਲ ਤਾਂ ਲਾਉਣੀ ਸੀ ਅੰਦਰ।
ਕੰਮ ਕਰੋ ਅਗਲੇ ਦੇ, ਬੋਲਿਓ ਨਾ।
ਲੈ ਹਾਂ, ਮੇਰੇ ਪਰਸ ਉਹੀ ਘਰ ਦੇ ਵਿੱਚ ਪਾਉਣਾ।
ਤੇ ਐਂ ਕਹਿਨੀ ਆ, ਹੌਲੀ ਹੌਲੀ ਜਾਇਓ ਬਈ।
ਚੱਲ ਪਏ ਅਸੀਂ, ਪੰਜ ਪੌਣੇ ਪੰਜ ਹੋ ਗਏ। ਹੌਲੀ ਹੌਲੀ ਤੁਰਦੇ ਤੁਰਦਿਆਂ ਨੂੰ ਕਹਿੰਦੇ ਸੀ ਚਾਰ ਵਜੇ ਚੱਲਾਂਗੇ। ਮੈਂ ਪਾ ਲਈ ਕੋਟੀ, ਹੁਣ ਮੈਨੂੰ ਲੱਗਦਾ ਮੈਨੂੰ ਗਰਮੀ ਆਉਂਦੀ ਹੈਗੀ, ਲਾਉਣੀ ਪਊ ਹਰਮਨ ਮੈਨੂੰ ਤਾਂ ਕੋਟੀ।
ਲਾ ਲਾਂਗੇ।
ਇਹ ਦੇਖੋ ਟ੍ਰੇਨ, ਅੱਜ ਆਏ ਆ ਵੀ ਬਾਹਰ ਵੀਡੀਓ ਬਣਾਉਣ ਆਏ ਆਂਗੇ, ਅੱਜ ਟ੍ਰੇਨ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਸਾਡੇ ਪਿੰਡ ਵਿੱਚ ਦੀ ਲੰਘਦੀ ਹੈਗੀ।
ਦੋ ਜਾਂਦੀਆਂ ਨੇ, ਉਧਰ ਵੀ ਜਾਂਦੀ।
ਇੱਕ ਉਧਰ ਵੀ ਆਉਂਦੀ ਆ ਨਾ, ਇੱਕ ਹੈ,
ਨਹੀਂ ਹੈਗੀ, ਇੱਕ ਹੈ।
ਲੈ ਹੁਣ ਤਾਂ ਲੰਘੀ ਆ ਪੈਸੇਂਜਰ।
ਦੋ ਲੀ ਲੀਹਾਂ ਨੇਗੀਆਂ ਇੱਥੇ।
ਲੰਘ ਗਈ ਉਹ।
ਕਈ ਵਾਰ ਦੋ ਵੀ ਆ ਜਾਂਦੀਆਂ ਹੋਣੀਆਂ ਇਕੱਠੀਆਂ ਨਾ, ਜਦ ਆ ਜਾਂਦੀਆਂ ਨੇ।
ਆ ਜਾਂਦੀਆਂ ਨੇ।
ਹੂੰ।
ਇੱਕ ਐ ਤਾਂ ਪਹਿਲਾਂ ਖੜੀ ਵੀ ਹੁੰਦੀ ਸੀ।
ਲੈ ਲਓ ਗੇਟ ਕੋਲ।
ਬਸ ਅਸੀਂ ਅੱਡੇ ਤੋਂ ਹਜੇ ਉਰੇ ਹੀ ਆਏ ਆ ਥੋੜਾ ਜਿਹਾ ਆਪਣੇ ਬੱਸ ਸਟੈਂਡ ਦੇ ਤੋਂ। ਲੰਬੀ ਵਾਲੀ ਹੁੰਦੀ ਆ ਇਹ ਕੋਲੇ ਵਾਲੀ ਹਨਾ। ਸਤਿ ਸ਼੍ਰੀ ਅਕਾਲ। ਠੀਕ ਆ, ਮੈਂ ਦੇਖ ਲਿਆ ਹੁਣ ਮੱਖਣ ਖੜਾ ਹੈਗਾ।
ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਮੰਮੀ, ਸਤਿ ਸ਼੍ਰੀ ਅਕਾਲ।
ਕਰਦੇ ਕਰਦੇ ਜੇ ਦੂਰ ਆ ਗਏ ਸੀ।
ਚੰਗਾ ਜੀ।
ਹਾਂ ਹਾਂ, ਉਹਨਾਂ ਨੇ ਅਖੰਡ ਪਾਠ ਪ੍ਰਕਾਸ਼ ਕਰਾਇਆ ਪਹਿਲਾਂ ਤਾਂ।
ਮੋੜੀ। ਫਿਰ ਆਏ ਮੈਂ ਤਾਂ ਉੱਥੋਂ ਆਏ ਵਗ ਜਾਣਾ ਵਧੀਆ ਬਾਰ ਬਾਰ।
ਫਿਰ ਘਰੇ ਨਹੀਂ ਵਗ ਜਾਣਾ।
ਹਾਂ, ਬਾਰ ਬਾਰ ਦੀਆਂ ਨੇ।
ਹਾਂ ਹਾਂ
ਹਾਂ ਹਾਂ, ਚੰਗਾ ਜੀ।
ਹਾਂ, ਭੈਣੀ ਵਾਲੀ, ਹਾਂ ਠੀਕ ਆ। ਕੋਈ ਨਾ ਬਈ, ਆਵਾਂਗੇ ਕਦੇ। ਕੋਈ ਕੋਈ ਠੀਕ ਆ। ਹਾਂ, ਨੰਬਰ ਹੈਗੇ ਨੇ।
ਨੰਬਰ ਹੈਗਾ ਬਾਈ ਦਾ?
ਠੀਕ ਆ। ਆਹੋ, ਕੋਈ ਨਾ, ਮੇਰੀ ਬੀਬੀ ਨੂੰ ਪੁੱਛਦਾ ਸੀਗਾ ਕਾਲੇ ਕੀ ਉਹਦੇ ਵੀ ਆਪਾਂ ਕਰਦੇ ਆ ਉਹ ਕੰਮ ਢੂਹੀ ਵਾਲਾ ਹੁਣ।
ਕੋਈ ਨਾ, ਹੁਣ ਵੇਲੇ ਦਵਾਂਗੇ। ਆ ਹੁਣ ਆ ਜਾਣਾ।
ਪੂਰੀ ਖੜੀ ਰਹੀ।
ਹਾਂ, ਉਹ ਕੋਈ ਠੀਕ ਹੋਇਆ ਉਹਨੂੰ ਗਾਹਾਂ ਜਿਹੜੇ ਆਪਣੇ ਮਦੂਲੇ ਕੇ ਨੇਗੇ ਪੰਡਤ ਨੇ ਜਿਹੜੇ, ਉਹ ਆਇਆ ਸੀਗਾ। ਮੇਰੀ ਬੀਬੀ ਕੋਲੇ ਨੰਬਰ ਨਹੀਂ ਸੀ, ਕਹਿੰਦੀ ਵੀ ਕੁੜੀਆਂ ਨੂੰ ਪਤਾ ਨਹੀਂ, ਮੈਂ ਉਹਦੇ ਫੋਨ ਨਾ ਚੱਕਿਆ। ਕਹਿੰਦਾ ਮੈਂ ਜਾਣਾ ਸੀਗਾ, ਉਹ ਕਹਿੰਦਾ ਸੀ। ਫਿਰ ਉਹਨੂੰ ਦੱਸ ਦਿਆਂਗੇ ਅਸੀਂ। ਮੈਂ ਲੀਲਾ ਸਮਝ ਗਈ, ਮੈਂ ਕਿਹਾ ਮੂਸੇ ਕਰਦੇ ਉਹ ਤਾਂ ਕੰਮ, ਕਹਿੰਦਾ ਨਾ।
ਜ਼ਿਆਦਾ ਚੱਜ ਨਾਲ ਬਣਾਇਆ ਕਰ।
ਪਹੁੰਚ ਗਏ ਹੁਣ ਮੂਸੇ। ਮੈਨੂੰ ਆਇਆ ਸੀਗਾ ਮਾਨਸਾ ਕੰਨੀ ਦੀ ਜਾ ਕੇ ਬਣਾਵਾਂਗੇ ਵੀਡੀਓ। ਅਸੀਂ ਹੁਣ ਇੱਧਰ ਮੂਸੇ ਵਾਲੀਆਂ ਕੈਂਚੀਆਂ ਤੋਂ ਹੀ ਮੂਸੇ ਕੰਨੀ ਦੀ ਜਾਵਾਂਗੇ, ਸਿੱਧੂ ਮੂਸੇ ਵਾਲੇ ਦੇ ਪਿੰਡ ਵਿੱਚ ਦੀ ਲੰਘਾਂਗੇ। ਪਿੱਛੇ ਆਇਆ ਸੀਗਾ ਪਿੰਡ ਜਵਾਹਰ ਕੇ, ਜਿੱਥੇ ਉਹਦਾ ਵਿਚਾਰੇ ਨੂੰ ਕਤਲ ਕੀਤਾ ਸੀਗਾ, ਉੱਥੇ ਅਸੀਂ ਵੀਡੀਓ ਲਾਈ ਨਹੀਂ, ਭੁੱਲ ਗਏ। ਮੂਸੇ ਦੀ ਬਣਾਵਾਂਗੇ ਮੂਸੇ ਜਾ ਕੇ ਆਪਾਂ। ਇੱਥੇ ਸਾਨੂੰ ਮੇਰੀ ਭੂਆ ਦਾ ਮੁੰਡਾ ਖੜਾ ਸੀਗਾ, ਉਹ ਮਿਲ ਗਿਆ ਸੀਗਾ, ਪੁਲਿਸ ਮੁਲਾਜ਼ਮ ਹੈਗਾ ਇਹ।
ਮੁੱਛੇ ਨਹੀਂ ਜਾਂਦੇ ਆਪਾਂ ਆਪਾਂ ਤਾਂ ਉਹਨਾਂ ਮੁੜਾ ਪੂਰਾ ਤਾਂ ਮੁੜਾ।
ਮੂਸੇ ਕੰਨੀ ਦੀ ਉਹਨਾਂ ਤੋਂ ਮੁੜਾਂਗੇ।
ਹੋਰ ਉਹਨਾਂ ਤੋਂ ਤਾਂ
ਠੀਕ ਆ, ਪਰ ਆਪ ਜਾਣੇ ਹੋ ਜਾਣੇ ਨੇ ਮੂਸੇ ਤੋਂ ਹਨਾ।
ਹਾਂ
ਉਹਦੇ ਤਾਂ ਆਪਾਂ ਗਾਹਾਂ ਲੰਘੇ ਸੀ ਤਲਵੰਡੀ ਨੂੰ। ਠੀਕ ਆ, ਹਾਂ, ਅੱਜ ਮੂਸਾ ਉਹਦਾ ਨਹੀਂ ਹੈਗਾ, ਆਪਾਂ ਉਹਨਾਂ ਤੋਂ ਮੁੜਾਂਗੇ। ਆਪਾਂ ਮੁੜਾਂਗੇ ਖੋਖਰ ਵਿੱਚ ਦੀ ਹਨਾ।
ਹਾਂ ਹਾਂ।
ਠੀਕ ਆ।
ਸੜਕ ਹੀ ਸੰਗਲ ਜੀ ਜਾਂਦੀ ਹੈ ਨਾ।
ਚੱਲ ਫਿਰ ਪਾਲੀ।
ਗੁਰ ਮਾਇਆ ਮੋਖ ਵਾਰੀ ਹੈ।
ਵਲੌਗ ਬਣ ਰਿਹਾ, ਵਲੌਗ।
ਗੁਰਮੁਖ ਸਾਚਾ ਸ਼ਬਦ ਸਾਚਾ ਦੇ ਅੰਤਰ ਸਭਨਾ ਜੀਆਂ ਕਾ ਆਧਾਰੀ। ਸੱਚੇ ਸਭੇ ਸਾਚ ਸਮਾਏ, ਅੰਦਰ ਸਾਚਾ ਨਾਮ।
ਹਾਂ, ਇਹ ਛੱਡਿਆ ਕੁਛ ਵੀ ਨਹੀਂ ਮਾਸੀ ਜੀ ਨੇ। ਚਲੋ ਆਏ ਨਹੀਂ। ਕਹਿੰਦੀ ਮੁੜ ਮੁੜ ਮੇਰੇ ਕੋਲ ਹੀ ਆਏ ਨੇ ਚਟਨੀ ਲੈ ਕੇ।
ਗੁਰ ਤੇ ਸੋਝੀ ਹੋਈ, ਹਰ ਰਸ ਭੀਨੇ ਸਦਾ ਧਿਆਨ, ਗੁਰਮੁਖ ਸੀਲ ਸਨਾਈ।
ਪੈਸੇ ਕਿੱਥੇ ਨੇ ਮੇਰੇ? ਪਤਾ ਨਹੀਂ ਕਾਜ ਧਰਤੇ ਮੈਂ ਤਾਂ।
ਅੰਦਰ ਰੰਗ ਸਦਾ ਸਚਿਆਰਾ, ਗੁਰ ਕੈ ਨਾਮ ਸੱਚਾ ਜਗ ਲਾਈ। ਸੱਚਾ ਅਮਰ ਸ਼ਬਦ ਸੁਆਇਆ, ਪੰਚ ਸ਼ਬਦ ਮਿਲ ਵਾਜਾ ਵਾਇਓ। ਸਦਾ ਕਾਜ ਸਚ ਨਾਮ ਸੇਲਾ, ਬਿਨ ਸ਼ਬਦੈ ਕਾਜ ਕੀਆਏ।
ਆਏ।
ਖਿਨ ਮੈਂ ਨਰਤ ਖਿਨ ਮੈਂ ਰੋਵੈ, ਦੂਜੀ ਦੁਰਮਤ ਕਾਜ ਨਾ ਹੋਵੈ। ਸੰਜੋਗੀ ਜੋਗ ਕਰਤੇ ਲਿਖ ਪਾਈ, ਕੀਰਤਨ ਚਲੈ ਚਲਾਈ। ਜੀਵਨ ਜੋਤ ਗੁਰ ਸ਼ਬਦ ਸਮਾਏ, ਹਰ ਸਿਮਰ ਕਰ ਹੀ ਰਹਿ ਸਮਾਈ।